ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਰਾਤ ਨੂੰ ਸੁੱਤੇ ਪਏ ਪੈਰਾਂ ਦੇ ਵਿੱਚ ਜਾਂ ਆਪਣੀਆਂ ਪਿੰਜਣੀਆਂ ਦੇ ਵਿੱਚ ਜਾਂ ਆਪਣੇ ਪੱਟਾਂ ਦੇ ਵਿੱਚ ਜਾਂ ਫਿਰ ਪੱਟਾਂ ਦੇ ਪਿਛਲੇ ਪਾਸੇ ਤੁਹਾਡੇ ਕੜਵੱਲ ਚੜ੍ਹ ਜਾਣ ਜਾਂ ਕੜਿੱਲਾਂ ਪੈ ਜਾਣ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਆਮ ਤੌਰ ਤੇ ਦੇਖਿਆ ਗਿਆ ਹੈ ਕੜਿੱਲਾਂ ਕੜਵੱਲ ਕਿਉਂ ਪੈਂਦੇ ਨੇ, ਕਿਉਂਕਿ ਆਪਾਂ ਸਾਰਾ ਦਿਨ ਆਪਾਂ ਕੰਮ ਕਰਦੇ ਹਾਂ। ਆਪਣਾ ਜੋ ਪਹਿਲਾ ਕਾਰਨ ਹੈ ਉਹ ਹੈ ਫਟੀਗ, ਥਕਾਵਟ। ਆਪਣੇ ਜੋ ਮਸਲਸ ਨੇ ਉਹ ਥੱਕ ਜਾਂਦੇ ਨੇ, ਤਾਂ ਕਰਕੇ ਆਪਣੇ ਕੜਵੱਲ ਪੈਂਦੇ ਆ। ਇਹ ਦੱਸਾਂਗੇ ਥੱਕਣ ਦੇ ਨਾਲ ਕੜਵੱਲ ਕਿਵੇਂ ਪੈਂਦੇ ਆ, ਉਹ ਵੀ ਅੱਗੇ ਗੱਲ ਕਰਦੇ ਹਾਂ। ਦੂਸਰਾ ਕਾਰਨ ਹੈ ਡੀਹਾਈਡਰੇਸ਼ਨ, ਮਤਲਬ ਪ੍ਰੋਪਰ ਪਾਣੀ ਦੀ ਮਾਤਰਾ ਆਪਾਂ ਨਹੀਂ ਪੀਂਦੇ, ਤਾਂ ਕਰਕੇ ਆਪਣੇ ਕੜਵੱਲ ਪੈਂਦੇ ਆ। ਤੀਸਰਾ ਜੋ ਲਾਸਟ ਇਸ ਦਾ ਕਾਰਨ ਹੈ ਉਹ ਹੈ ਵਿਟਾਮਿਨ ਬੀ ਦੀ ਡੈਫੀਸ਼ੀਐਂਸੀ, ਜਿਵੇਂ B6, B12, ਸਾਰੀ B series. ਸੋ ਹੁਣ ਦੱਸਣ ਲੱਗੇ ਆ ਵੀ ਕੜਵੱਲ ਪੈਂਦੇ ਕਿਉਂ ਆ। ਫੋਰ ਐਗਜ਼ਾਮਪਲ, ਆਪਣਾ ਆਹ ਬਾਈਸੈਪ ਮਸਲ ਹੈ, ਆਪਾਂ ਇਸ ਨੂੰ ਜਦੋਂ ਮੋੜਦੇ ਆ ਇਹ ਕੰਟਰੈਕਟ ਤਾਂ ਹੋ ਜਾਂਦਾ, ਆਪਾਂ ਇਹ ਪੈਸਿਵਲੀ ਮਤਲਬ ਆਪਣੇ ਆਪ ਇਹ ਕੰਟਰੈਕਟ ਕੀਤਾ, ਆਪਾਂ ਇਕੱਠਾ ਕੀਤਾ ਔਰ ਆਪਣੇ ਆਪ ਆਪਾਂ ਸਿੱਧਾ ਕੀਤਾ, ਇਹ ਹੋ ਗਿਆ ਨਾਰਮਲ। ਪਰ ਜਦੋਂ ਕੜਵੱਲ ਪੈਂਦੇ ਆ, ਮਸਲ ਕੰਟਰੈਕਟ ਸਟੇਜ ਤੇ ਰਹਿ ਜਾਂਦਾ, ਮਤਲਬ ਉਹ ਇੱਕਦਮ ਇਕੱਠਾ ਹੋਇਆ ਹੀ ਰਹਿ ਜਾਂਦਾ ਔਰ ਉਹ ਰਿਲੀਜ਼ ਨਹੀਂ ਹੁੰਦਾ, ਮਤਲਬ ਉਹ ਸਿੱਧਾ ਨਹੀਂ ਹੁੰਦਾ। ਉਸ ਕਰਕੇ ਹੀ ਆਪਣੇ ਜੋ ਮਸਲਸ ਨੇ ਉਹ ਇਨਵੋਲੰਟਰੀ ਆਪਣੇ ਆਪ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਔਰ ਆਪਣੇ ਰਾਤ ਨੂੰ ਕੜਵੱਲ ਪੈ ਜਾਂਦੇ ਆ। ਤੁਸੀਂ ਬਹੁਤ ਜਣਿਆਂ ਤੋਂ ਸੁਣਿਆ ਹੋਣਾ, ਆਪਾਂ ਪੁੱਛਦੇ ਆ ਆਪਣੇ ਘਰਦਿਆਂ ਤੋਂ, ਆਪਣੇ ਮਾਂ ਪਿਓ ਤੋਂ ਵੀ, ਉਹ ਕਹਿੰਦੇ ਜਦੋਂ ਕੜਵੱਲ ਪੈ ਜਾਣ ਖੜੇ ਹੋ ਜਾਓ ਤੇ ਭਾਰ ਦੇ ਦਿਓ। ਉਹ ਤਾਂ ਹੀ ਭਾਰ ਦਿੰਦੇ ਆ ਤਾਂ ਕਿ ਉਹ ਮਸਲ ਰਿਲੀਜ਼ ਹੋ ਜਾਵੇ। ਪਰ ਆਪਾਂ ਉਹ ਨੌਬਤ ਹੀ ਕਿਉਂ ਆਵੇ ਵੀ ਭਾਰ ਦੇਣ ਦੀ, ਪਹਿਲਾਂ ਹੀ ਆਪਾਂ ਸਾਰੀਆਂ ਗੱਲਾਂ ਦਾ ਧਿਆਨ ਰੱਖੀਏ, ਜਿਵੇਂ ਕਿ ਪ੍ਰੋਪਰ ਮਾਤਰਾ ਦੇ ਵਿੱਚ ਪਾਣੀ ਲਈਏ ਔਰ ਪ੍ਰੋਪਰ ਮਾਤਰਾ ਦੇ ਵਿੱਚ ਵਿਟਾਮਿਨ ਬੀ ਲਈਏ ਔਰ ਆਪਾਂ ਸੌਣ ਤੋਂ ਪਹਿਲਾਂ ਆਪਾਂ ਹਲਕੀਆਂ ਜਿਹੀਆਂ 4 ਤੋਂ 5 ਕਸਰਤਾਂ ਕਰਕੇ ਸੌਂਈਏ, ਤੁਹਾਡੇ ਕਿਤੇ ਵੀ ਕੜਵੱਲ ਨਹੀਂ ਪੈਣਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ Dr.Gursher Singh, ਸਾਨੂੰ ਉੱਥੇ ਫੋਲੋ ਜ਼ਰੂਰ ਕਰਿਓ। ਔਰ ਸਾਡੀ ਫੇਸਬੁੱਕ ਪੇਜ ਹੈ S Hari Singh Saran physiotherapy clinic, ਸਾਨੂੰ ਉੱਥੇ ਵੀ ਫੋਲੋ ਕਰੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ, ਸਾਡੀਆਂ ਵੀਡੀਓ ਨੂੰ ਲਾਈਕ ਕਰਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੜਵੱਲ ਔਰ ਕੜੱਲਾਂ ਵਾਲੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਸੌਣ ਤੋਂ ਪਹਿਲਾਂ ਦੁੱਧ ਪੀਣਾ ਹੈ ਜ਼ਰੂਰ, ਤਾਂ ਕਿ ਆਪਣੇ ਦੇ ਵਿੱਚ ਪ੍ਰੋਟੀਨ ਵੀ ਪ੍ਰੋਪਰ ਰਹੇ।
ਕਿਉਂਕਿ ਸਾਰਾ ਦਿਨ ਆਪਾਂ ਖੜ੍ਹੇ ਰਹਿੰਦੇ ਹਾਂ, ਆਪਣੇ ਮਸਲਸ ਥੱਕ ਜਾਂਦੇ ਨੇ, ਜਿਵੇਂ ਕਹਿ ਲਈਏ ਵੀ ਓਵਰ ਯੂਜ਼ ਵੀ ਹੋ ਜਾਂਦੇ ਨੇ। ਸੋ ਨੰਬਰ 1, ਸਭ ਤੋਂ ਪਹਿਲਾਂ ਆਪਾਂ ਜੋ ਸਟ੍ਰੈਚ ਕਰਨ ਲੱਗੇ ਹਾਂ, ਉਹ ਆਪਾਂ ਕਰਨ ਲੱਗੇ ਹਾਂ ਕਾਫ ਮਸਲ। ਪਿੰਜਣੀਆਂ ਦੇ ਦੋ ਮਸਲਸ ਮੇਨ ਹੁੰਦੇ ਨੇ, ਗੈਸਟ੍ਰੋਨੀਮੀਅਸ ਐਂਡ ਸੋਲੀਅਸ। ਪਹਿਲਾਂ ਆਪਾਂ ਜਿਹੜਾ ਆਪਣਾ ਗੈਸਟ੍ਰੋਨੀਮੀਅਸ ਮਸਲ ਹੈ, ਉਸ ਨੂੰ ਆਪਾਂ ਸਟ੍ਰੈਚ ਕਰਾਂਗੇ। ਤੁਸੀਂ ਕੋਈ ਵੀ ਆਪਣੇ ਤੌਲੀਏ ਨਾਲ ਜਾਂ ਕੋਈ ਥੈਰਾ ਬੈਂਡ ਨਾਲ ਆਪਾਂ ਸਟ੍ਰੈਚ ਕਰ ਸਕਦੇ ਹਾਂ। ਜਿਵੇਂ ਸਾਡੇ ਕੋਲ ਇੱਕ ਬੈਂਡ ਹੈ ਔਰ ਇਸ ਨੂੰ ਅਸੀਂ ਅੰਦਰ ਨੂੰ ਸਟ੍ਰੈਚ ਕੀਤਾ, ਸਿੱਧੇ ਬੈਠੇ ਹਾਂ ਆਪਾਂ ਔਰ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 10 ਗਿਣਨੇ, 1 2 3 4 5 6 7 8 9 10, then relax. ਫਿਰ ਖਿੱਚਾਂਗੇ 1 2 3 4 5 6 7 8 9 10। ਫਿਰ ਖਿੱਚਾਂਗੇ 1 2 3 4 5 6 7 8 9 10। ਫਿਰ ਖਿੱਚਾਂਗੇ 1 2 3 4 5 6 7 8 9 10। ਫਿਰ ਖਿੱਚਾਂਗੇ 1 2 3 4 5 6 7 8 9 10, then relax. ਇਸ ਨੂੰ ਤੁਸੀਂ ਸੌਣ ਤੋਂ ਪਹਿਲਾਂ 5 ਤੋਂ 6 ਵਾਰੀ ਕਰਨਾ ਹੀ ਕਰਨਾ। ਇਹ ਹੋ ਗਈ ਤੁਹਾਡੀ ਨੰਬਰ 1 ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਗੈਸਟ੍ਰੋਨੀਮੀਅਸ ਮਸਲ ਨੂੰ ਸਟ੍ਰੈਚ ਕੀਤਾ, ਪਿੰਜਣੀ ਦੇ ਇੱਕ ਮਸਲ ਨੂੰ। ਹੁਣ ਪਿੰਜਣੀ ਦਾ ਜਿਹੜਾ ਦੂਸਰਾ ਵੱਡਾ ਮਸਲ ਹੈ, ਉਸ ਨੂੰ ਆਪਾਂ ਸਟ੍ਰੈਚ ਕਰਾਂਗੇ, ਕਿਉਂਕਿ ਜਿਹੜੇ ਕੜਵੱਲ ਚੜ੍ਹਦੇ ਆ ਉਹ ਜਾਂ ਆਪਣੀ ਪਿੰਜਣੀ ਤੇ, ਜਾਂ ਆਪਣੇ ਫਿਰ ਪੱਟ ਦੇ ਮੂਹਰਲੇ ਪਾਸੇ, ਔਰ ਜਾਂ ਫਿਰ ਪੱਟ ਦੇ ਪਿਛਲੇ ਪਾਸੇ, ਮਤਲਬ ਬੈਕ ਸਾਈਡ ਤੇ ਮਸਲ ਹੈਮਸਟ੍ਰਿੰਗਸ ਆ ਗਏ, ਅੱਗੇ ਆ ਗਏ ਆਪਣੇ ਕੁਆਡਰੀਸੈਪ। ਇਹ ਦੋਨੋਂ ਮਸਲਸ ਦੇ ਹੀ, ਤਿੰਨਾਂ ਮਸਲਸ ਦੇ ਮਤਲਬ ਜ਼ਿਆਦਾ ਸਟ੍ਰੈਚ ਚੜ੍ਹਦੇ ਆ। ਸੋ ਹੁਣ ਆਪਾਂ ਫਿਰ ਹੁਣ ਤੁਹਾਨੂੰ ਜਿਹੜਾ ਨੈਕਸਟ ਮਸਲ ਹੈ ਸੋਲੀਅਸ, ਹੁਣ ਉਹਦਾ ਆਪਾਂ ਸਟ੍ਰੈਚ ਕਰਾਂਗੇ। ਇਹਦੇ ਲਈ ਕੀ ਕਰਾਂਗੇ? ਪਹਿਲੇ ਦੇ ਵਿੱਚ ਆਪਾਂ ਬਿਲਕੁਲ ਗੋਡਾ ਸਿੱਧਾ ਰੱਖਿਆ ਸੀ, ਇਸ ਦੇ ਵਿੱਚ ਆਪਾਂ ਹਲਕਾ ਜਿਹਾ ਗੋਡਾ ਮੋੜ ਲੈਣਾ ਇੰਨਾ, ਔਰ ਆਪਾਂ ਪੈਰ ਨੂੰ ਪਿੱਛੇ ਖਿੱਚ ਦੇਣਾ। ਵੱਧ ਤੋਂ ਵੱਧ ਖਿੱਚਾਂਗੇ ਔਰ ਇੱਥੇ ਹੋਲਡ ਕਰਾਂਗੇ, 10 ਗਿਣਾਂਗੇ, 1 2 3 4 5 6 7 8 9 10, then relax. ਫਿਰ ਪਿੱਛੇ ਖਿੱਚ ਦੇਣਾ ਆਪਾਂ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then relax. ਫਿਰ ਖਿੱਚ ਦਾਂਗੇ 1 2 3 4 5 6 7 8 9 10। ਫਿਰ ਖਿੱਚ ਦਾਂਗੇ 1 2 3 4 5 6 7 8 9 10। ਇਹ ਵੀ ਤੁਸੀਂ 5 ਤੋਂ 6 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਸੋਲੀਅਸ ਮਸਲ ਨੂੰ ਸਟ੍ਰੈਚ ਕੀਤਾ। ਹੁਣ ਉਸ ਤੋਂ ਬਾਅਦ ਜਿਹੜਾ ਤੀਸਰੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਣੀ ਹੈਮਸਟ੍ਰਿੰਗ ਮਸਲਸ, ਜੋ ਥੱਲੇ ਵਾਲਾ ਮਸਲ ਹੈ, ਇਸ ਨੂੰ ਆਪਾਂ ਸਟ੍ਰੈਚ ਕਰਾਂਗੇ। ਕੀ ਆਸਾਨ ਤਰੀਕਾ, ਇੱਕ ਗੋਡਾ ਆਪਾਂ ਮੋੜ ਲੈਣਾ ਔਰ ਇਸ ਨੂੰ ਆਪਾਂ ਨੀਚੇ ਲਮਕਾ ਵੀ ਸਕਦੇ ਹਾਂ ਬੈੱਡ ਦੇ ਕਾਰਨਰ ਤੇ ਬੈਠ ਕੇ, ਇਦਾਂ ਇੱਥੇ ਆਪਾਂ ਫੋਲਡ ਕਰਕੇ ਵੀ ਰੱਖ ਸਕਦੇ ਹਾਂ। ਸਹੀ ਆਪਸ਼ਨ ਹੈ ਲਮਕਾਉਣ ਦੀ ਹੋਈ। ਇਹ ਲੱਤ ਬਿਲਕੁਲ ਸਿੱਧੀ ਰਹੇਗੀ ਔਰ ਤੁਸੀਂ ਹੌਲੀ ਹੌਲੀ ਬਾਡੀ ਨੂੰ ਅੱਗੇ ਲੈ ਕੇ ਜਾਓਗੇ ਜਦੋਂ, ਔਰ ਆਪਣੀ ਇਸ ਜਗ੍ਹਾ ਤੇ ਖਿੱਚ ਪਏਗੀ। ਦੁਬਾਰਾ ਦੇਖੋ, ਆਪਾਂ ਅੱਗੇ ਗਏ, ਇੱਥੇ ਖਿੱਚ ਪੈਣੀ ਸ਼ੁਰੂ ਹੋਈ ਔਰ ਇੱਥੇ ਆਪਾਂ ਹੋਲਡ ਕਰਨਾ 1 2 3 4 5 6 7 8 9 10, then relax.
ਦੁਬਾਰਾ ਫੇਰ ਦੇਖੋ ਧਿਆਨ ਨਾਲ, ਪੈਰ ਨੂੰ ਆਪਾਂ ਅੰਦਰ ਜੇ ਮੁੜਦਾ ਹੋਇਆ ਮੋੜ ਲਿਓ, ਜੇ ਨਹੀਂ ਮੁੜੇਗਾ ਕੋਈ ਨਹੀਂ, ਢਿੱਲਾ ਛੱਡ ਦਿਓ। ਪਰ ਤੁਸੀਂ ਅੱਗੇ ਨੂੰ ਜਾਵਾਂਗੇ ਆਪਾਂ ਔਰ ਇੱਥੇ ਆਪਾਂ ਹੋਲਡ ਕਰਨਾ 1 2 3 4 5 6 7 8 9 10। ਫਿਰ ਵਾਪਸ ਇਸ ਜਗ੍ਹਾ ਤੇ ਜਿਵੇਂ ਸੇਕ ਜਿਹਾ ਨਿਕਲਦਾ ਹੁੰਦਾ ਇਦਾਂ ਲੱਗੇਗਾ। ਇਹ ਹੋ ਗਈ ਤੁਹਾਡੀ ਹੈਮਸਟ੍ਰਿੰਗ ਮਸਲ ਦਾ ਸਟ੍ਰੈਚ। ਦੁਬਾਰਾ ਦੇਖੋ ਧਿਆਨ ਨਾਲ, ਇਦਾਂ ਬੈਠੇ ਹੋ ਔਰ ਫਿਰ ਆਪਾਂ ਅੱਗੇ ਜਾ ਰਹੇ ਹਾਂ ਔਰ ਇੱਥੇ ਆਪਾਂ ਹੋਲਡ ਕਰ ਰਹੇ ਹਾਂ 1 2 3 4 5 6 7 8 9 10। ਫਿਰ ਅੱਗੇ ਜਾ ਰਹੇ ਹਾਂ 1 2 3 4 5 6 7 8 9 10। ਇੱਕ ਇਹ ਤਰੀਕਾ, ਇੱਕ ਹੋਰ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ। ਉਸ ਦੇ ਲਈ ਕੀ ਹੈ, ਦੂਸਰਾ ਆਪਸ਼ਨ ਕੀ ਹੈ, ਤੁਸੀਂ ਇੱਕ ਕੁਰਸੀ ਦੇ ਬਿਲਕੁਲ ਐਜ ਤੇ ਬੈਠ ਜਾਓਗੇ। ਫੋਰ ਐਗਜ਼ਾਮਪਲ ਉੱਥੇ ਆਪਾਂ ਪਹਿਲਾਂ ਸੱਜੀ ਲੱਤ ਨੂੰ ਆਪਾਂ ਸਟ੍ਰੈਚ ਕੀਤਾ ਸੀ, ਸੱਜੀ ਲੱਤ ਅੱਗੇ ਰੱਖ ਲੈਣੀ ਹੈ, ਖੱਬੀ ਲੱਤ ਅੱਗੇ ਮੋੜ ਲੈਣੀ ਆ। ਆਪਾਂ ਜਦੋਂ ਸੱਜੀ ਲੱਤ ਦਾ ਪੈਰ ਅੰਦਰ ਮੋੜ ਕੇ ਆਪਾਂ ਅੱਗੇ ਨੂੰ ਜਾਣਾ ਇਦਾਂ ਕਰਕੇ ਫਾਰਵਰਡ, ਜਦੋਂ ਆਪਾਂ ਅੱਗੇ ਜਾਵਾਂਗੇ ਆਪਣੇ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਪਿੱਛੇ ਬੈਠੇ ਹਾਂ, ਅੱਗੇ ਜਾ ਰਹੇ ਹਾਂ ਇਦਾਂ ਕਰਕੇ ਔਰ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10। ਫਿਰ ਵਾਪਸ ਆ ਜਾਣਾ। ਇੱਕ ਗੱਲ ਦਾ ਧਿਆਨ ਰਹੇ, ਸਾਈਡ ਲਾਈਨ 'ਚ ਵੀ ਦੇਖ ਲਓ, ਆਪਾਂ ਲੱਤ ਸਿੱਧੀ ਰੱਖਤੀ, ਪੈਰ ਅੰਦਰ ਮੋੜ ਲਿਆ ਔਰ ਆਪਾਂ ਅੱਗੇ ਜਾ ਰਹੇ ਹਾਂ ਫਾਰਵਰਡ। ਇੱਦਾਂ ਹੋ ਕੇ ਨਹੀਂ ਜਾਣਾ, ਫਿਰ ਖਿੱਚ ਨਹੀਂ ਪਏਗੀ। ਸਿੱਧਾ ਬੈਠਾਂਗੇ ਔਰ ਆਪਾਂ ਇੱਦਾਂ ਜਾਵਾਂਗੇ ਅੱਗੇ ਔਰ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10। ਉਵੇਂ ਸੇਮ ਜੋ ਸਟ੍ਰੈਚ ਬੈੱਡ ਤੇ ਪੈ ਰਿਹਾ ਸੀ, ਜੋ ਸਟ੍ਰੈਚ ਬੈਠ ਕੇ ਪੈ ਰਿਹਾ, ਦੋਨੋਂ ਸੇਮ ਨੇ। ਇਹ ਹੋ ਗਿਆ ਤੁਹਾਡਾ ਤੀਸਰਾ ਸਟ੍ਰੈਚ ਜਿਸ ਦੇ ਵਿੱਚ ਆਪਾਂ ਆਪਣੇ ਹੈਮਸਟ੍ਰਿੰਗ ਮਸਲ ਨੂੰ ਸਟ੍ਰੈਚ ਕੀਤਾ। ਹੁਣ ਵਾਰੀ ਆ ਗਈ ਕੁਆਡਰਿਸੈਪ ਮਸਲ ਨੂੰ ਸਟ੍ਰੈਚ ਕਰਨ। ਚੌਥੇ ਨੰਬਰ ਦੇ ਵਿੱਚ ਆਪਾਂ ਆਪਣੇ ਕੁਆਡਰਿਸੈਪ ਮਸਲਸ ਨੂੰ ਸਟ੍ਰੈਚ ਕਰਾਂਗੇ। ਆਪਾਂ ਕੀ ਕਰਾਂਗੇ, ਆਪਾਂ ਸਾਈਡ ਲਾਈਨ 'ਚ ਪੈ ਜਾਣਾ ਇਦਾਂ ਕਰਕੇ, ਸਾਈਡ ਲਾਈਨ 'ਚ ਪੈ ਗਏ ਔਰ ਆਪਾਂ ਇੱਥੋਂ ਆਪਣੇ ਗਿੱਟੇ ਤੋਂ ਫੜ ਲੈਣੀ ਆ ਆਪਣੀ ਲੱਤ ਔਰ ਪਿੱਛੇ ਨੂੰ ਖਿੱਚ ਦੇਣਾ ਇਦਾਂ ਕਰਕੇ ਔਰ ਆਪਣੇ ਪੂਰੇ ਪੱਟ ਦੇ ਵਿੱਚ ਖਿੱਚ ਪਏਗੀ ਔਰ ਇੱਥੇ ਆਪਾਂ 10 ਸੈਕਿੰਡ ਹੋਲਡ। ਦੇਖੋ ਅੱਗੇ ਸੀਗਾ ਔਰ ਪਿੱਛੇ ਲੈ ਗਏ ਔਰ ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10। ਫਿਰ ਲੈ ਗਏ 1 2 3 4 5 6 7 8 9 10। ਫਿਰ ਲੈ ਗਏ 1 2 3 4 5 6 7 8 9 10। ਫਿਰ ਲੈ ਗਏ 1 2 3 4 5 6 7 8 9 10। Then relax. ਇਸ ਨੂੰ ਵੀ ਤੁਸੀਂ 5 ਤੋਂ 6 ਵਾਰੀ ਕਰਨਾ। ਇਹ ਹੋ ਗਿਆ ਤੁਹਾਡਾ ਕੁਆਡਰਿਸੈਪ ਮਸਲ ਦਾ ਸਟ੍ਰੈਚ। ਹੁਣ ਇਸ ਨੂੰ ਆਪਾਂ ਖੜ ਕੇ ਵੀ ਕਰ ਸਕਦੇ ਹਾਂ। ਇਸ ਦਾ ਦੂਸਰਾ ਤਰੀਕਾ ਕੀ? ਚੌਥੇ ਸਟ੍ਰੈਚ ਯਾਨੀ ਕਿ ਕੁਆਡਰਿਸੈਪ ਮਸਲ ਦੇ ਸਟ੍ਰੈਚ ਦਾ ਚੌਥਾ ਜਿਹੜਾ ਆਪਾਂ ਆਪਸ਼ਨ ਹੈ, ਖੜ ਕੇ ਵੀ ਕਰ ਸਕਦੇ ਹਾਂ। ਆਪਾਂ ਇਦਾਂ ਕੁਰਸੀ ਦਾ ਸਹਾਰਾ ਲੈ ਲਾਂਗੇ ਔਰ ਇਦਾਂ ਕਰਕੇ ਆਪਾਂ ਪਿੱਛੇ ਨੂੰ ਸਟ੍ਰੈਚ ਕਰ ਦਾਂਗੇ। ਆਪਣੇ ਪੱਟ ਤੇ ਪ੍ਰੋਪਰ ਸਟ੍ਰੈਚ ਪਏਗਾ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10।
Then relax. ਫਿਰ ਆਪਾਂ ਕਰਾਂਗੇ 1 2 3 4 5 6 7 8 9 10, then relax. ਸੋ ਇਹ ਹੋ ਗਿਆ ਤਰੀਕਾ ਖੜ ਕੇ ਕਰਨ ਦਾ ਕੁਆਡਰੀਸੈਪ ਮਸਲ ਦਾ ਜੋ ਸਟ੍ਰੈਚ ਸੀ। ਸੋ ਇਹ ਸਨ ਕਸਰਤਾਂ। ਅਗਰ ਤੁਹਾਡੇ ਰਾਤ ਨੂੰ ਸੌਂਦੇ ਸਮੇਂ ਕੜਲ ਚੜ੍ਹਦੇ ਨੇ ਜਾਂ ਕੜੱਲਾਂ ਪੈਂਦੀਆਂ ਨੇ ਜਾਂ ਕੜਵੱਲ ਪੈਂਦੇ ਨੇ, ਤੁਸੀਂ ਇਹ ਕਸਰਤਾਂ ਕਰੋਗੇ, ਤੁਹਾਡੇ 2 ਤੋਂ 3 ਦਿਨਾਂ ਦੇ ਵਿੱਚ ਇਸ ਦਾ ਅਸਰ ਤੁਹਾਨੂੰ ਦੇਖਣ ਨੂੰ ਮਿਲੇਗਾ ਹੀ ਮਿਲੇਗਾ। ਔਰ ਪ੍ਰੋਪਰ ਮਾਤਰਾ ਦੇ ਵਿੱਚ ਤੁਸੀਂ ਪਾਣੀ ਪੀਣਾ ਹੈ ਔਰ ਪ੍ਰੋਪਰ ਮਾਤਰਾ ਦੇ ਵਿੱਚ ਤੁਸੀਂ ਦੁੱਧ ਪੀਣਾ ਹੈ ਔਰ ਪ੍ਰੋਪਰ ਤੁਸੀਂ ਐਕਸਰਸਾਈਜ਼ ਕਰਨੀ ਹੈ ਔਰ ਪ੍ਰੋਪਰ ਤੁਸੀਂ ਪਾਣੀ ਵੀ ਪੀਣਾ ਹੈ। ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਤੰਦਰੁਸਤ ਰਹੋਗੇ ਔਰ ਤੁਹਾਨੂੰ ਕੜਵੱਲ ਨਹੀਂ ਚੜ੍ਹਨਗੇ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਔਰ ਇੱਕ ਗੱਲ ਲਾਸਟ ਦੇ ਵਿੱਚ, ਆਪਾਂ ਇਸ ਵੀਡੀਓ ਦੇ ਵਿੱਚ ਇੱਕ ਗੱਲ ਕੀਤੀ ਸੀ ਵੀ ਵਿਟਾਮਿਨ ਬੀ ਦੀ ਕਮੀ ਹੋ ਜਾਂਦੀ ਹੈ। ਸੋ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸਾਰੇ ਬਹੁਤ ਜ਼ਿਆਦਾ ਗਿਆਨਕਾਰ ਹੋ, ਤੁਸੀਂ ਦੱਸਣਾ ਵੀ ਵਿਟਾਮਿਨ ਬੀ ਦੀ ਅਗਰ ਕਮੀ ਹੋ ਜਾਵੇ ਤਾਂ ਆਪਾਂ ਨੂੰ ਕੀ ਕੁਝ ਖਾਣਾ ਚਾਹੀਦਾ ਹੈ। ਉਮੀਦ ਕਰਦਾ ਤੁਸੀਂ ਕਮੈਂਟ ਜ਼ਰੂਰ ਕਰੋਗੇ। ਸਤਿ ਸ਼੍ਰੀ ਅਕਾਲ ਜੀ।